ਤਾਂ ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਚਮਕੌਰ ਕੋਲੋਂ ਬਣਾਉਣ ਲੱਗੇ ਆ ਜੀ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਦਿਆਂ, ਕਿਹੜਾ ਸੂਆ ਉਹ ਵੀ ਪੁੱਛਾਂਗੇ, ਸਾਰੀ ਗੱਲਬਾਤ ਕਰਾ ਦਿਆਂਗੇ ਤੇ ਕਿੰਨਾ ਕੁ ਦੁੱਧ ਆ ਤੇ ਮਗਰ ਕੱਟੀ ਆ ਤੇ ਪਲੱਸ ਪੁਆਇੰਟ ਗੱਲਬਾਤ ਕਰਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹੋ ਠੀਕ ਹੋ ਚਮਕੌਰ?
ਵਧੀਆ ਵਧੀਆ, ਪ੍ਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦੇ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਓਕੇ, ਅੱਜ ਇੱਕ ਝੋਟੀ ਦਿਖਾਉਣੀ ਫਿਰ।
ਇਹ ਇੱਕ ਝੋਟੀ ਦਿਖਾਉਣੀ ਆ, ਦੂਜਾ ਸੂਆ ਭਲੂਣ ਹੈ, ਗਿਆਰਾਂ ਕਿਲੋ ਦੁੱਧ ਦਾ, ਪਿੰਡੋਂ ਹੀ ਲਈ ਆਪਣੇ ਵੀਰੇ।
ਹੁਣ ਕਿੰਨਾ ਕਿੰਨੇ ਦਿਨ ਹੋ ਗਏ ਸੂਈ?
ਹੁਣ ਪਰਸੋਂ ਜਦੋਂ ਪਰਸੋਂ ਦੀ ਸੂਈ ਹੋਈ ਆ, ਅੱਠ ਨੌ ਕਿਲੋ ਤੋਂ ਹੁਣ ਬੋਲੋ ਸਟਾਰਟਿੰਗ ਕਰੀਏ ਬਾਈ ਯਾਰ।
ਸਿੰਘ ਥੱਲੇ ਦੀ ਬਹੁਤ ਜ਼ਿਆਦਾ ਪਿਆਰੀ ਹੈ ਨਾ।
ਬਾਹਲੀ ਚੰਗੇ ਤੇ ਮੂੰਹ ਦੀ ਇੰਨੀ ਪੋਲੀ ਹੈ, ਦੇਖੀ ਲੈ ਲੈ ਲੈ, ਰੂਮ ਵਰਗੀ ਪੋਲੀ ਕੱਟੀ ਆ, ਦੇਖੀ ਲੈ ਲੈ ਹੱਥ ਪਾਈ ਜਾ, ਇੰਨੀ ਪੋਲੀ ਜਮਾ।
ਹੂੰ ਓਕੇ ਜੀ, ਓਕੇ। ਲਿਆਓ ਵੀਰੇ ਇਹਨੂੰ ਖੋਲ ਕੇ ਲਿਆ ਬਾਹਰ। ਹੂੰ ਹੂੰ ਲਿਆਓ ਬਾਹਰ ਨੂੰ। ਮਗਰ ਆ ਗਈ ਕੱਟੀ ਹੈ ਨਾ।
ਮਗਰ ਕੱਟੀ ਹੈਗੀ ਤੇ ਦੁੱਧ ਵਾਲਾ ਪੀਸ ਤਾਂ ਕੱਟੀ ਨੀ ਰਲਦੀ ਵੀਰੇ ਨਾ।
ਓਕੇ ਹਾਂ, ਕਿੰਨਾ ਦੇ ਦਿਆਂ ਵੀਰੇ ਹੁਣ ਦੁੱਧ?
ਸਿੰਘ ਸੰਗਾਰ ਦੀ ਦੇਖਣੀ ਨਾ, ਅੱਠ ਤੋਂ ਨੌ ਕਿਲੋ ਬੋਲੋ ਚੱਲੀਏ, ਪਰਸੋਂ ਦੀ ਸੂਈ ਜਮਾ ਸਾਫ ਆ ਵੀਰੇ, ਪੂਰਾ ਪੂਰਾ ਫੇਸ ਜੋ ਓਕੇ ਆਪਣੀ ਯਾਰ ਗਾਰੰਟੀ ਆ ਉਹ ਆਪਣੇ।
ਓਕੇ, ਤਾਂ ਜੇਰ ਜੱਪਾ ਸਭ ਕੰਪਲੀਟ। ਠੀਕ ਆ। ਤੇ ਚਵਾਈ ਚਵੂਈ ਦੀ ਕਿਵੇਂ?
ਚਬਾਈ ਦੀ ਇੱਕ ਨੰਬਰ ਧਾਰਾ ਮਾਰ ਦਾਂਗੇ ਮਾੜੇ ਆਪਾਂ।
ਕੱਦ ਕਾਠ ਤੇ ਪਿਓਰ ਮੋਹਰਾ ਚ ਹੀ ਆ ਗਈ ਹੈ ਨਾ।
ਹਾਂ, ਜੈਡ ਬਲੈਕ ਜਮਾ, ਦੇਖੀ ਠੰਡੀ ਸੀਲ ਕੱਟੀ ਦੇਖੀ, ਤੇ ਨਿੱਕੀ ਨਿੱਕੀ ਸਿੰਗੀ ਆ ਭਰਾ।
ਹੂੰ ਆ ਦੇਖੋ। ਹੂੰ ਮੋੜ ਲਿਓ ਜੀ ਬਸ।
ਲੈ ਇੱਧਰ ਸਿੰਗੀ ਦਿਖਾ ਦੇ, ਮਾੜੀ ਮਾੜੀ ਸਿੰਗੀ ਆ।
ਸਿੰਗੀ ਬਹੁਤ ਸੋਹਣੀ ਹੈ ਨਾ।
ਹਾਂ, ਬਹੁਤ ਸੋਹਣੀ ਆ।
ਤੇ ਬਾਕੀ ਦੀ ਗੱਲ ਯਾਰ, ਗਾਂ ਨੂੰ ਚੀਜ਼ ਵਧਣ ਵਾਲੀ ਆ ਇਹ।
ਹਾਂ, ਘਟਣ ਵਾਲਾ ਕੰਮ ਤਾਂ ਹੈ ਨਹੀਂ ਵੀਰੇ ਇਹਦਾ।
ਹੂੰ ਚੀਜ਼ ਵਧਣ ਵਾਲੀ ਹੈ ਜੀ ਤੇ ਚਵਾਈ ਚਬੂਈ ਦੀ ਚੰਗੀ ਆ। ਬਾਕੀ ਦੁੱਧ ਤੁਹਾਡੇ ਕੋਲ ਜਾ ਕੇ ਨਾ ਜ਼ਰੂਰ ਵਧ ਜਾਣਾ।
ਹਾਂ
ਸਟਾਰਟਿੰਗ ਇੰਨੀ ਕਿ ਸਟਾਰਟਿੰਗ ਹੀ ਕਰੀ ਆ ਹੈ।
ਹਾਂ, ਅੱਠ ਨੌ ਕਿਲੋ ਦਾ ਹੋ ਬੋਲ ਬੋਲ ਤਾਂ ਸਟਾਰਟ ਕੀਤੀ ਆ ਬਈ ਨੇ।
ਓਕੇ ਜੀ, ਲਾਓ ਫਿਰ ਬੱਚਾ, ਧਾਰਾਂ ਧੁਰਾ ਕਰਾ ਦਈਏ ਇਹਦੀਆਂ ਵੀ ਚੈੱਕ। ਤੇ ਸੋਹਣੇ ਥਣ ਲੇਵੇ ਦੀ ਹੈ ਜੀ। ਬਾਕੀ ਦੀ ਗੱਲ ਨਵਾਂ ਹਾਣ, ਮੁੱਲ ਜਾਇਜ਼ ਹੋਊਗਾ।
ਹਾਂ, ਕੱਟੀ ਦੇਖੀ, ਦੇਖੀ ਕੱਟੀ ਕਿੰਨੀ ਪਿਆਰੀ ਦੇਖੀ, ਕਿਵੇਂ ਚੌੜੀ ਪਈ, ਭਲਵਾਨਾਂ ਵਰਗੀ ਪਈ ਕੱਟੀ ਵੀ ਬਈ ਯਾਰ।
ਹੂੰ ਹਾਂ, ਇਹ ਤੇਰੀ ਗੱਲ ਜਮਾ ਜਾਇਜ਼ ਆ।
ਹੈਂ,
ਆ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਔਲ ਸ਼ਾਲ ਭੋਰਾ ਨਹੀਂ ਹਨਾ, ਔਲ ਸ਼ਾਲ ਭੋਰਾ ਨਹੀਂ, ਚੰਗੀਆਂ ਜੋ ਆ ਗਈ ਜੀ।
ਹੋਰ ਆਮ ਨਹੀਂ ਕਰਦੀ ਵੀਰੇ।
ਬਾਕੀ ਰੇਟ ਵੀ ਪੁੱਛ ਕੇ ਦੱਸਦਾ, ਧਾਰਾਂ ਤੁਹਾਨੂੰ ਚੈੱਕ ਕਰਾ ਦਿਆਂਗੇ। ਜਰੂਰ ਕਰ ਲਿਓ ਬਾਈ ਨਾਲ ਸੰਪਰਕ।
ਲੈ ਮਨ ਬਾਲਟੀ
ਆਹ ਦੇਖੋ ਜੀ,
ਆ ਚੁੰਗਾ ਦਿਖਾ ਦੇ ਬਈ।
ਚੁੰਗੀ ਜਾਂਦਾ। ਆਹ ਦੇਖੋ ਵੀਰੋ, ਫਿਰ ਬੰਨੀ ਗਿਆ ਨਹੀਂ ਕੱਟੀ ਬੰਨੀ।
ਥਣ ਦੇਖੀ ਕੈਸਾ ਕੱਢਿਆ ਵੀਰੇ, ਆ ਕੇ ਦੇਖੀ ਗੰਨੀ ਗੰਨੀ ਕੱਟੀ ਦੇਖ ਥਣ ਕੈਸਾ ਕੱਢਿਆ ਵੀਰੇ।
ਓਕੇ ਹੈ ਨਾ, ਚੱਲ
ਚਵਾਈ ਚਬੂਈ ਇੰਨੀ ਬੰਬ ਆ ਵੀਰੇ ਇਹਦਾ।
ਮਾਰ ਹੀ ਦੇ ਚਾਰ ਚਾਰ ਚੱਜ ਨਾਲ ਧਾਰਾਂ, ਤਸੱਲੀ ਜੀ ਕਰਾ ਦੇ ਨਾ ਭੈਣ ਭਰਾਵਾਂ ਦੀ।
ਹਾਂ
ਤੇ ਸਿੰਘ ਥੱਲੇ ਦੀ ਬੜੀ ਹੈ ਨਾ।
ਵੀਰੇ, ਆਪਾਂ ਮਾੜੀ ਸਿੰਘ ਲੈਂਦੇ ਨੀ, ਦੇਖੀ ਆ ਦਿਖਾ ਦੇ ਕੋਲ ਅਗਲੇ
ਹੂੰ ਦਿਸੀ ਜਾਂਦਾ ਵੀਰੇ। ਆਹ ਦੇਖ ਲੈ, ਹੁਣ ਪਹਿਲਾਂ ਮੂਹਰਲੇ ਜੋ ਚੈੱਕ ਕਰਾ ਦੇ ਕੇ ਨਾ ਧਾਰਾਂ, ਥੱਲੇ ਦਾ ਬੰਬ ਹੀ ਹੈ ਚਮਕੌਰ।
ਥੱਲੋਂ ਨਹੀਂ ਆਪਾਂ ਮਾੜੀ ਲੈਂਦੇ, ਦੇਖੀ
ਆਹ ਦੇਖ ਮੂਹਰਲੇ ਥਣਾ ਇਹਦਾ ਤੇ ਫਿਰ ਪੋਲੀ ਆਉਂਦਾ ਨਾ ਯਾਰ।
ਰੂੰ ਵਰਗੀ ਪੋਲੀ ਆ ਬਾਈ ਯਾਰ।
ਓਕੇ ਜੀ, ਰੂਮ ਵਰਗੀ ਪੋਲੀ ਤੇ ਸੋਹਣੀ ਤੇ ਸੁਨੱਖੀ ਕੱਟੀ ਹੈ ਨਾ।
ਬਾਰਾਂ ਤੇਰਾਂ ਕਿਲੋ ਖੁੱਲਾ ਦੁੱਧ ਕੱਢੀ ਹੋਊ ਵੀਰੇ।
ਓਕੇ ਜੀ, ਮਗਰ ਲੈ ਜੀ ਹੁਣ। ਆਹ ਦੇਖੋ, ਕੋਈ ਚਮਕੌਰ ਬਾਹਲੀਆਂ ਧਾਰਾਂ ਨਹੀਂ ਚਾਹੁੰਦਾ ਬੰਦਾ, ਅਣਜਾਣ ਹੀ ਹੈ ਜਵਾਈ ਨੂੰ ਹਨਾ।
ਨਾਲੇ ਅਣਜਾਣ ਬੰਦਾ, ਮੈਂ ਬਾਹਲੀ ਚੋਈ ਮੇਰਾ ਵੱਡਾ ਭਾਈ ਚੋਂ ਆ ਰਿਹਾ।
ਓਕੇ ਜੀ, ਠੀਕ ਹੈ ਜੀ।
ਮੈਂ ਕਹਿੰਦਾ ਚਵਾਈ ਵਾਲੀ ਗੱਲ ਹੀ ਕਰਤੀ, ਮਗਰ ਲੈ ਮਾਰਦੇ ਹੁਣ। ਆਹ ਦੇਖੋ ਗਾੜੀ 'ਚ ਵਾਹਵਾ ਦੁੱਧ ਹਨਾ।
ਸਵਾ ਸਵਾ ਕਿਲੋ ਦੀ ਗਾੜੀ ਤੋਂ ਬਾਹਰ ਆ ਦੁੱਧ ਬਈ, ਡੂਢ ਕਿਲੋ ਦੀ।
ਓਕੇ ਜੀ। ਮੈਂ ਕਹਿੰਦਾ ਯਾਰ ਇਸ ਗੱਲੋਂ ਤਾਂ ਬੇਫਿਕਰ ਹੋ ਜੇ ਬੰਦਾ,
ਹਾਂ ਆਨਲਾਈਨ ਕਈ ਵਾਰ ਆਪਾਂ ਕਿਲੋ ਦੁੱਧ ਆਪਾਂ ਦੋ ਕਿਲੋ ਤਾਂ ਕੱਢਤਾ।
ਵੀ ਪਤਾ ਲੱਗ ਜੇ ਹਿੱਲ ਜੁਲ ਦਾ ਪਲੂਣ ਝੋਟੀ ਆ।
ਹਾਂ ਕਿਉਂ ਰੁਪਈਏ ਲਾਉਣੇ ਵਾਲੇ ਨੇ ਬਈ ਯਾਰ।
ਜਮਾ ਜਮਾ ਯਾਰ ਇਹ ਗੱਲ ਜਮਾ ਜਾਇਜ਼ ਆ। ਤਾਂ ਚਾਰ ਸਵੇਰੇ ਦੀ ਓਕੇ ਆ ਜੀ, ਕਿਸੇ ਗੱਲੋਂ ਨਹੀਂ ਖੁੰਝੀ। ਚਲੋ ਬਸ ਵੀਰੇ।
ਚਵਾਈ ਚਬੂਈ ਦੇਖੀ ਥਾਂ ਅੱਡ ਤੇ ਬੇਸ ਹਟਾ ਲਈਆਂ ਮੈਂ ਮਾੜਾ ਜਿਹਾ ਇੱਕ।
ਹੂੰ ਜਮਾ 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 ਹਿੱਲ ਝੋਲਣ ਯਾਰ, ਕੈਮਰਾ ਜਿੱਧਰ ਮਰਜ਼ੀ ਲਈ ਫਿਰ।
ਹਾਂ ਲੈ ਚਵਾਈ ਦੀ ਫੇਰ ਦਿਖਾ ਲੈ।
ਹੂੰ ਓਕੇ ਜੀ।
ਦੁੱਧਾ ਪਾਠਣਾ ਕੋਈ ਦੁੱਧਾ ਨਹੀਂ ਦਸ ਹੀ ਹੋਇਆ ਆਪਾਂ ਪਰ ਅੱਠ ਹੀ ਆਪਾਂ ਘੱਟ ਹੀ ਕਹਾਂਗੇ ਵੀਰੇ ਦਾ।
ਵੀਡੀਓ ਲੰਮੀ ਹੋਈ ਨਹੀਂ। ਹੂੰ
ਲੈ
ਆਹ ਦੇਖੋ ਵੀਰੋ, ਚੱਲ ਚੋ ਹੀ ਦੇ ਯਾਰ ਜਿਹੜਾ ਹੈਗਾ ਪਤਾ ਲੱਗ ਜੂਗਾ। ਸੌਂ ਗਈ ਹਨਾ ਝੋਟੀ ਜਮਾ।
ਬਾਹਲੀ ਠੰਡੀ ਬਾਹਲੀ ਬਰਫ ਨਾਲ ਦੀ ਕੱਟੀ ਹੈ ਬਈ ਯਾਰ।
ਹੂੰ ਬਾਈ ਨੇ ਜਾਇਜ਼ ਕਿਹਾ ਜਮਾ, ਦੁੱਧ ਜਿੰਨਾ ਹੈਗਾ ਉਹਨਾਂ ਜਮਾ ਸਾਹਮਣੇ ਤੁਹਾਡੇ ਕੱਢ ਕੇ ਦਿਖਾ ਦੇਣਾ।
ਦੁੱਧ ਦਾ ਕੱਟੀ ਦਸ ਕਿਲੋ ਹੁਣ ਆਇਆ ਤੇ ਚੌਥੇ ਦਿਨ ਦੀ ਸੂਈ ਤੇ ਮੈਂ ਕੱਟੀ ਦੁੱਧ ਦਾ ਪੀਂਦਾ ਕੱਟੂ ਦੇ ਪਤਾ ਲੱਗ ਜਾਂਦਾ ਬਈ ਹਨਾ।
ਹਾਂ ਨਹੀਂ ਠੀਕ ਆ ਵੀਰੇ। ਆ ਲਓ ਜੀ, ਜਮਾ ਤਸੱਲੀ ਕਰਾਤੀ ਆ ਤੁਹਾਨੂੰ। ਹੁਣ ਤੁਸੀਂ ਆਪਦੀ ਤਸੱਲੀ ਆਪ ਕਰ ਲਿਓ ਆ ਕੇ, ਆਪਾਂ ਆਪਦੇ ਕੰਨੋਂ ਕੋਈ ਕਸਰ ਨਹੀਂ ਤੁਹਾਨੂੰ ਛੱਡੀ। ਜੇ ਬਾਈ ਨੇ ਨੌ ਕਿਲੋ ਕਿਹਾ, ਸਾਢੇ ਚਾਰ ਕਿਲੋ ਵਾਕਈ ਪਰ ਟਾਈਮ ਦਾ ਦੁੱਧ ਹੈਗਾ ਹਨਾ।
ਮੌਜਾਂ ਨਾਲ ਵੱਧ ਪਾਉਂਦੇ ਹੋਏ ਵੀਰੇ।
ਅੱਗੇ ਬਾਈ ਨੇ ਬਾਹਰ ਪਹਿਲਾਂ ਚਵਾਈ ਆ, ਦੇਖ ਲਓ ਪਲੱਸ ਕੱਢਿਆ ਹਨਾ।
ਹਾਂ ਬਈ ਉਨੀ ਕੱਢੂਗਾ ਯਾਰ।
ਹੂੰ ਮੂਹਰਲੇ ਜੋ ਕਰਦੇ ਇੰਨੇ ਕੁ ਮਗਰਲਾਂ ਚੋਂ ਧਾਰਾਂ ਛੱਡਦੇ ਉਹਨੂੰ ਬੱਚੇ ਨੂੰ। ਪਹਿਲਾਂ ਫਿਰ ਬੈਠ ਚੋਈ ਹੱਥ ਦੁਖਣ ਲੱਗ ਗਿਆ ਨਾ।
ਮੈਂ ਚੋਈ ਘੱਟ ਕਿਤੇ ਮੈਂ ਚੋਂਦਾ ਨਹੀਂ ਯਾਰ।
ਹੂੰ ਉਹ ਚਲ ਆਪਾਂ ਮੈਂ ਕਹਿੰਦਾ ਹੈ ਹੀ ਨਹੀਂ ਕੋਈ ਯਾਰ, ਤਾਂ ਹੀ ਨਹੀਂ ਕੱਟੀ ਚ ਖਿੱਚ ਦੇ।
ਤੂੰ ਉਹਨੂੰ ਰੂਮ ਵਰਗੀ ਪੋਲੀ ਚਵਾਈ ਦੀ ਮਾੜੀ ਨਹੀਂ ਹੈਗੀ।
ਚਮਕੌਰ ਕਿੰਨੇ ਪੈਸੇ ਆ ਫਿਰ ਇਹਦੇ?
ਇਹ ਮੁੱਲ ਕਰਾ ਲਾ ਵੀਰੇ, ਇੱਕ ਤੀਹ ਕਰਾ ਲਾ, ਇੱਕ ਚਾਲੀ ਕਰਾ ਲਾ ਵੀਰੇ, ਇੱਕ ਦਸ ਦੀ ਕੱਟੀ ਦੇ ਦਾਂਗੇ ਆਪਾਂ।
ਮਾਨਦਾਨ ਹੋ ਜਾਊਗਾ।
ਬਸ ਦੇ ਕੇ ਹੀ ਤੋਰਾਂਗੇ, ਬੰਦਾ ਲੈਣ ਵਾਲਾ ਹੋਵੇ ਜਿਹੜਾ ਕੋਈ ਪਾਸਾ।
ਦੁੱਧ ਦਾ ਯਾਰ ਇਹ ਦੁੱਧ ਵਾਲਾ ਪੀਸ ਆ, ਦੁੱਧ ਤਾਂ ਇਹਨੇ ਦੇਣੇ ਦੇਣਾਗਾ, ਤੇ ਬਾਕੀ ਦੀ ਗੱਲ ਜਿਹੜੀ ਸੇਵਾ ਨਾ ਦੇਣਾ ਹਨਾ ਜਾ ਕੇ।
ਹਾਂ ਬਾਕੀ ਪਲੱਸ ਪੁਆਇੰਟ ਵੀਰੇ ਇਹਦੇ ਕੱਟੀ ਇਹਦੇ ਮਗਰ ਵੀ।
ਕੱਟੀ ਵੀ ਮਗਰ ਆ, ਇਹ ਵੀ ਗੱਲ ਜਮਾ। ਇੱਕ ਕੱਟੀ ਮਗਰ ਆ ਜੀ, ਤੇ ਨਾਲ ਦੁੱਧ ਵੀ ਰੈਡੀ ਆ। ਤੇ ਨੰਬਰ ਬਾਈ ਬੋਲੀ
ਨਾਲੇ ਇੱਕ ਹੋਰ ਆ ਭਰਾ ਮੈਂ ਦਸ ਮਿੰਟ ਕੱਢ ਕੇ ਹਜ਼ਾਰ ਭਾ ਲੋੜ ਨਹੀਂ ਕਿਸੇ ਨੂੰ ਮਿਲਣਾ ਨਹੀਂਗਾ। ਆ ਲੈਣਾ ਛੱਡਦਾ ਦੇਖੀ ਦੁੱਧ ਦਿਖਾ ਦੇ ਬਈ ਮੰਗਿਆ।
ਜਮਾ।
ਹਾਂ ਦੁੱਧ ਕਿੰਨਾ ਸਾਢੇ ਚਾਰ ਦੁੱਧ ਤੋਂ ਬਾਹਰ ਪੰਜ ਪੰਜ ਦੇ ਲਵੇ ਲਾਉਣੀ ਆ ਵੀ।
ਹੂੰ ਆ ਦੁੱਧ ਦਿਖਾਈ ਮੜਾ ਲੈ ਆਰਾਮ ਨਾਲ ਆਰਾਮ ਨਾਲ। ਆ ਦੇਖੋ ਜੀ ਧਾਰਾ ਪੰਗਾ ਹਜੇ ਛੱਡ ਦੀ ਨਹੀਂ।
ਨਿੱਕੀ ਨਿੱਕੀ ਸਿੰਗੀ ਦੀ ਕੱਟੀ ਆ, ਪੋਲੀ ਮੂੰਹ ਦੀ ਇੰਨੀ ਠੰਡੀ ਯਾਰ ਬਾਈ ਯਾਰ। ਰੱਬ ਰੱਬ ਨੇ ਦੇਖੀ ਥਾਂ ਥਾਂ ਗਲਾਸ ਵਰਗਾ ਥਾਂ ਥਾਂ ਨਹੀਂ ਮਾੜਾ ਹੈਗਾ ਕਿਤੇ ਬਈ ਬਸ ਕੱਟੀ ਦਾ।
ਨੰਬਰ ਬੋਲੀ ਬਾਈ ਫੇਰ ਬੋਲੀ ਨੰਬਰ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਇੱਕ ਝੋਟੀ ਸੂਈ ਸਵਾਈ ਇੱਕ ਦਿਖਾਤੀ। ਧੰਨਵਾਦ।